ਜਾਦੇ ਸਜੇ ਦਿਨਾਂ ਦੇ ਇਸ ਜ਼ਿੰਦਗੀ ਦੇ ਅੰਦਰ ਇਸ ਰੂਹਾਨੀ ਸਫ਼ਰ ਨੂੰ ਮੁਕਾਉਣਾ ਹੈ ਤੇ ਛੇਤੀ ਛੇਤੀ ਆਪਣੇ ਮੰਜ਼ਲੇ ਮਕਸੂਦ ਤੇ ਪਹੁੰਚਣਾ ਹੈ ਉਹ ਜਾਗਦੇ ਆ ਸਾਧ ਸੰਗਤ ਜੀ ਕਿਉਂਕਿ ਅਮਰਤ ਵੇਲਾ 24 ਘੰਟਿਆਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਫਲ ਦੇਣ ਵਾਲਾ ਹੁੰਦਾ ਹੈ ਬੱਤ ਲੱਗਦੀ ਆ ਉਸ ਵੇਲੇ ਬੱਤ ਲੱਗੀ ਸੱਚੇ ਨਾਮ ਕੀ ਜੋ ਵੀ ਜੇ ਸੋਖਾਏ ਬੱਤ ਵੇਲੇ ਜਿਹੜਾ ਬੀਜ ਦਿੰਦਾ ਉਹਦੀ ਫਜ਼ਲ ਹੁੰਦੀ ਆ ਜਿਹੜਾ ਬੱਤ ਲਗਾ ਕੇ ਬੀਜੇ ਉੱਥੇ ਦਾਣਾ ਹੀ ਨਹੀਂ ਜੰਮਦਾ ਗੁਰੂ ਨਾਨਕ ਪਾਸ਼ਾ ਨੂੰ ਗੁਰੂ ਅੰਗਦ ਸਾਹਿਬ ਮਹਾਰਾਜ ਨੇ ਪੁੱਛਿਆ ਕਿ ਸੱਚੇ ਪਾਸ਼ਾ ਐਸੇ ਫਰਮਾਉਣਾ ਆਉਂਦੇ ਹੈ ਕਿ ਪਿਛਲ ਰਾਤ ਨਾ ਜਾਗੇ ਉਹ ਜੀਮਦੜੋ ਮੋਇਓ ਤੇ ਤੂੰ ਤਾਂ ਜੌਂਦਾ ਹੀ ਮਰ ਗਿਆ ਪਿਛਲੀ ਰਾਤ ਨਹੀਂ ਜਾਗਦਾ ਮਹਾਰਾਜ ਕੋਈ ਪਿਛਲੀ ਰਾਤ ਦੇ ਜਾਗਣ ਦਾ ਵਿਸ਼ੇਸ਼ ਫਲ ਹੈ ਕਹਿੰਦੇ ਪੁਰਖਾ ਤਾਂ ਭਲੀ ਬਾਤ ਪੁੱਛੀ ਕੇਵਲ ਜਾਗਣ ਦਾ ਤੇ ਇਸ਼ਨਾਨ ਕਰਨ ਦਾ ਤੈਨੂੰ ਅਸੀਂ ਫਲ ਦੱਸਦੇ ਹਾਂ ਕਿ ਜਿਹੜਾ ਅਮਤ ਕਲੇ ਜਾ ਕੇ ਵਿਧੀ ਪੂਰਵਕ ਇਸ਼ਨਾਨ ਕਰਦਾ ਕਿ ਹਰ ਚੀਜ਼ ਦੀ ਵਿਧੀ ਹੋਇਆ ਕਰਦੀ ਹੈ ਵਿਧੀ ਤੇ ਬਗੈਰ ਫਾਰਮੂਲੇ ਤੇ ਬਗੈਰ ਮਿਹਨਤ ਬਹੁਤ ਕਰਨੀ ਪੈਂਦੀ ਹੈ ਜਿਸ ਤਰ੍ਹਾਂ ਮੈਂ ਦੱਸਿਆ ਸੀ ਕਿ ਇੱਕ ਸਟੂਡੈਂਟ ਨੂੰ ਸਵਾਲ ਪਾ ਦੋ ਵੀ 999 ਨੂੰ 9 ਵਾਰੀ 9 9 ਰਕਮ ਨੂੰ 999 ਵਾਰੀ ਜਮਾ ਕਰੋ ਫਾਰਮੂਲਾ ਨਾ ਜਾਣਨ ਵਾਲਾ 9 9 9 ਲਿਖਦਾ ਹੀ ਚਲੇ ਜਾਏਗਾ 9000 ਦੇ ਨਵੇਂ ਤਾਂ ਬੜਾ ਟਾਈਮ ਲੱਗੇਗਾ ਸਾਰਾ ਦਿਨ ਲੱਗੇਗਾ ਜਮਾ ਕਰਦਾ ਉਹ ਜਿਹਦੇ ਕੋਲ ਫਾਰਮੂਲਾ ਹੈ ਉਹ 9000 ਚੋਂ 9 ਘਟ ਦੇਗਾ ਉਹ ਉਸੇ ਵਲੇ ਉਸਨੇ ਸਵਾਲ ਖਤਮ ਕਰਨਾ ਉਹਨੇ ਜਵਾਬ ਦੇ ਦੇਣਾ ਸੋ ਹਰ ਚੀਜ਼ ਆ ਵਿਧੀ ਹੋਇਆ ਕਰਦੀ ਹੈ ਫਾਰਮੂਲਾ ਹੋਇਆ ਕਰਦਾ ਨਾਮ ਜਪਣ ਦਾ ਜਿਹੜਾ ਵੇਲਾ ਹੈ ਜਤੋਂ ਸਾਡੇ ਆਰੀਅਨ ਸੰਸਕ੍ਰਿਤੀ ਹੋਈ ਚਾਹੇ ਕੁਝ ਹੋਇਆ ਦੂਏ ਵੀ ਹੋਏ ਅਮਰਤ ਵੇਲੇ ਨਾਮ ਜਪਦੇ ਨੇ ਇੱਕ ਤਾਂ ਉਸ ਵੇਲੇ ਸੈਂਟੇਫੀਕਲੀਏ ਹੁੰਦਾ ਹੈ ਕਿ ਜਿਸ ਵੇਲੇ ਤਾਦੀ ਰਾਤ ਹੁੰਦੀ ਹੈ ਉਦੋਂ ਬਾਅਦ ਆਕਸੀਜਨ ਪਾਣੀ ਵਿੱਚ ਐਂਟਰ ਕਰਨਾ ਸ਼ੁਰੂ ਕਰ ਦਿੰਦੀ ਹੈ ਉਹ ਪਾਣੀ ਦੇ ਵਿੱਚ ਆਕਸੀਜਨ ਮਿਲ ਜਾਂਦੀ ਹੈ 2 ਵਜੇ ਦੇ ਟਾਈਮ ਤੱਕ ਮੈਕਸੀਮਮ ਮਕਤਾਰ ਹੁੰਦੀ ਹੈ ਉਹਦੀ ਨਾਲੋ ਸ਼ਰੀਰ ਦੇ ਵਿੱਚ ਤੰਦਰੁਸਤੀ ਆਉਣ ਲੱਗ ਜਾਂਦੀ ਹੈ ਜਦੋਂ ਉੱਠ ਕੇ ਫਿਰ ਅਸੀਂ ਬੰਦਗੀ ਕਰਦੇ ਆ ਵਾਹਿਗੁਰੂ ਦੀ ਯਾਦ ਵਿੱਚ ਬੈਠੇ ਆ ਤਾਂ ਫਿਰ ਸਾਡੀਆਂ ਸਾਡੇ ਉੱਤੇ ਦੋ ਇਫੈਕਟ ਹੁੰਦੇ ਨੇ ਦੋ ਅਸਰ ਹੁੰਦੇ ਨੇ ਉਹਦਾ ਫੈਕਟ ਕੀ ਜਾਂਦਾ ਸੀ ਮਨ ਵੀ ਰੋਗ ਤੇ ਸ਼ਰੀਰ ਵੀ ਰੋਗ ਰਾਜੀ ਹੋ ਜਾਂਦਾ ਸੀ ਸਾਰੇ ਰੋਗਾਂ ਦਾ ਖਾਤਮਾ ਜਿਹੜਾ ਹੈ ਪਰਮੇਸ਼ਰ ਦੀ ਯਾਦ ਵਿੱਚ ਸਿਮਰੋ ਸਿਮਰ ਸੇਮਰ ਸੁਖ ਪਾਵੋ ਕਲ ਕਲੇਸ਼ ਤਨ ਮਾਇ ਮਟਾਓ ਮਨ ਚੋਂ ਵੀ ਤੇ ਤਨ ਦੇ ਵਿੱਚੋਂ ਵੀ ਸਾਰੇ ਕਲੇਸ਼ਾਂ ਦਾ ਖਾਤਮਾ ਕਰ ਦੇ ਐਸੇ ਕਰਕੇ ਕਿਹਾ ਕਿ ਪਿਛਲ ਰਾਤ ਨਾ ਜਾਗਿਓ ਜੀਵਦੜੋ ਮੋਇਓ ਤੋ ਤੱਜਿੰਦੈ ਮੈਂ ਕਿਹਾ ਪਿਛਲੀ ਰਾਤ ਨਹੀਂ ਜਾਗਦਾ ਜਿਉਂਦਾ ਹੈ ਜਿਉਂਦੇ ਤੋ ਹੈ ਜਿਹਦੇ ਅੰਦਰ ਨਾਮ ਵਸ ਗਿਆ ਸੋ ਜੀਵਿਆ ਜਿਸ ਮਨ ਵਸਿਆ ਸੋਏ ਨਾਨਕ ਵਰਨਾ ਜੀਵਿਆ ਕੋਏ ਜੋ ਜੀਵਾ ਪਤਲਤੀ ਜੇ ਸਭ ਰਾਮ ਦੇ ਤੱਕ ਦੇ ਬਤਲੈਂਦੀ ਹੈ ਬਿੰਨਾ ਵਾ ਵਤ ਗਿਆ ਨਾਮ ਜੀ ਦੇ ਅੰਦਰ ਨਹੀਂ ਵਸਦਾ ਉਹਦੀ ਪਤ ਲਈ ਹੋਈ ਹੈ ਸੋ ਮਹਾਰਾ ਜੀ ਕਹਿੰਦੇ ਪ੍ਰਖਾਤ ਐ ਬਹੁਤ ਚੰਗੀ ਗੱਲ ਪੁੱਛੀ ਤੇਰੇ ਪ੍ਰਸ਼ਨ ਦਾ ਉੱਤਰ ਅਸੀਂ ਦਿੰਨੇ ਆ ਧਿਆਨ ਨਾਲ ਸਰਵਨ ਕਹਿਣ ਲੱਗੇ ਜਿਹੜਾ ਕੇਵਲ ਇਸ਼ਨਾਨ ਕਰਨਾ ਹੈ ਉਮਰਤ ਵੇਲੇ ਉੱਠ ਕੇ ਉਹਦੀ ਵਿਧੀ ਹੈ ਮੂਲ ਮੰਤਰ ਪੜ੍ਹ ਕੇ ਕਰ ਲੋ ਜੈਸੀ ਦੀ ਬਾਹਰ ਬਾੜ ਕੇ ਕਰ ਲੋ ਇਸ਼ਨਾਨ ਕਰ ਰੋਤੇ ਉਦਾ ਕੇਵਲ ਇਸ਼ਨਾਨ ਦਾ ਤੇ ਵਿਧੀ ਪੁਰਵੇ ਕੀਤੇ ਦਾ ਫਲ ਸਵਾ ਮਨ ਸੋਨੇ ਦਾ ਹੁੰਦਾ ਹੈ ਜਿਹੜਾ ਜ ਸਵਾ ਮਨ ਸੋਨਾ ਦਾਨ ਕਰਤਾ ਜਿਹੜਾ ਜ ਸਵਾ ਪਹਿ ਰਾਤ ਰਹਿਂਦੀ ਉੱਠ ਕੇ ਇਸ਼ਨਾਨ ਕਰ ਲਿਆ ਦੇਵਤੇ ਦੋ ਘੜੀਆਂ ਬਾਅਦ ਕਰਦਾ ਹੈ ਤਾਂ ਸਵਾ ਮਨ ਚਾਂਦੀ ਤੇ ਪੁੰਗ ਦਾ ਫਲ ਮਿਲ ਜਾਂਦਾ ਹੈ ਉਦੋਂ ਤੋਂ ਦੋ ਘੜੀਆਂ ਜਿਹੜੀ 50 ਮਿੰਟ ਬਾਅਦ ਜਿਹੜਾ ਫੇਰ ਕਰਦਾ ਉਹਨੂੰ ਸਵਾ ਮਣ ਤਾਂਬੇ ਦੇ ਪੁੰਨ ਦਾ ਮਿਲ ਜਾਂਦਾ ਜਿਹੜਾ ਫੇਰ ਘੜੀ ਬਾਅਦ ਕਰਦਾ ਉਹਨੂੰ ਜਿੰਨਾ ਸਵਾ ਮਣ ਅਨਾਜ ਪੁੰਨ ਕਰੇ ਦਾ ਫਲ ਹੈ ਉਹਨਾਂ ਕੇਵਲੇ ਇਸ਼ਨਾਨ ਦਾ ਫਲ ਮਿਲ ਜਾਏ ਜਿਹੜਾ ਜੜੇ ਕਰਦਾ ਉਹ ਨਾ ਕੋਈ ਪਾਪ ਨਾ ਕੋਈ ਪੁੰਨ ਸ਼ਰੀਰ ਦੀ ਸੋਧ ਵਾਸਤੇ ਕਰਦਾ ਮਨ ਨਾਲ ਨਹੀਂ ਉਹਦਾ ਕੋਈ تعلق ਤੋਂ ਪੁਰਖਾ ਜੇ ਉਸ ਵੇਲੇ ਬੰਦਗੀ ਕਰੇ ਖੜਦੀ ਹੈ ਬਹੁਤ ਜ਼ਿਆਦੇ ਕਿਉਂ ਕਿਉਂ ਫੜਦੀ ਹੈ ਕਿਉਂਕਿ ਆਦਮੀ ਨੂੰ 84% ਗਿਆਨ 83% ਗਿਆਨ ਅੱਖਾਂ ਨਾਲ ਹੁੰਦਾ ਸੌਦੀ ਮਾਤਰਾ ਨਾਲੋਂ ਗਿਆਨ ਦੀ ਇਹਦੇ ਚੋਂ 83% ਅੱਖਾਂ ਵਾਲਿਆਂ ਨੂੰ ਹੋਵੰਨੇ ਨੂੰ ਨਹੀਂ ਹੁੰਦਾ 14% ਗਿਆਨ ਸੁਣ ਕੇ ਹੋਇਆ ਕਰਦਾ 97 1% ਹੋਇਆ ਕਰਦਾ ਟੱਚ ਕਰਨ ਦੇ ਨਾਲ ਵੀ ਮੈਂ ਕਿਹ ਚ ਗਰਮ ਚੀਜ਼ ਹੈ ਠੰਡੀ ਹੈ ਕੋਲੀ ਹੈ ਤੇ ਤਖਤ ਹੈ 1% ਗਿਆਨ ਹੈ 1% ਗਿਆਨ ਹੁੰਦਾ ਟੇਸਟ ਕਰਨ ਦੇ ਨਾਲ ਵੀ ਕੌੜੀ ਹੈ ਕਿ ਮਿੱਠੀ ਹੈ ਫਿੱਕੀ ਹੈ 1% ਗਿਆਨ ਹੋਇਆ ਕਰਦਾ ਸੁੰਘਣ ਦੇ ਨਾਲ ਵੀ ਮੇਰੇ ਕੋਲੋਂ ਕੀ ਲੰਘ ਰਿਹਾ ਹੈ ਬਦਬੂਦਾਰ ਚੀਜ਼ ਲੰਘ ਰਹੀ ਹੈ ਜਾਂ ਚੰਗੀ ਖੁਸ਼ਬੂ ਵਾਲੀ ਹੈ ਮੈਂ ਕਿਸੇ ਬਾਗ ਵਿੱਚ ਆ ਗਿਆ ਤੇ ਜਾਂ ਮੈਂ ਬੁੜੀਆਂ ਦੇ ਕੋਲ ਆ ਉਹ ਜਿਹੜੀ 83% ਗਿਆਨ ਤੇ 14% ਦਾ ਹੈਗਾ ਸੁਣ ਨਾਲ 97% ਅੰਮ੍ਰਿਤ ਵੇਲੇ ਜਦ ਨੀਂਦਰ ਬੰਦ ਕਰਕੇ ਬੈਠਾ ਉਸ ਵੇਲੇ ਆਲੇ ਦਲੇ ਤਾਂ ਦੇਖਦਾ ਹੀ ਨਹੀਂ ਵੀ ਕਾਰਾਂ ਜਾ ਰਹੀਆਂ ਮੋਟਰਾਂ ਕਿਹੜਾ ਬੰਦਾ ਲੰਘ ਰਿਹਾ ਹੈ ਕਿਹੜਾ ਨਹੀਂ ਲੰਘ ਰਿਹਾ ਉਹ ਬਾਸ਼ਨਾਵਾ ਨਹੀਂ ਬਣਦੀ ਮਨ ਟਕਿਆ ਹੋ ਜਾਂਦਾ ਸੁਣਦਾ ਬੋਨਦਾ ਵੀ ਕੋਈ ਨਹੀਂ ਹੁੰਦਾ ਇਸ ਕਰਕੇ ਉਹ ਵੀ 14% ਜਿਹੜਾ ਹੈ ਉਹ ਵੀ ਛਟੇਲ ਹੁੰਦਾ ਬਾਕੀ ਜਿਹੜਾ ਹੈ ਤਿੰਨ ਚੀਜ਼ਾਂ ਦਾ ਉਹਨਾਂ ਦਾ ਹੁੰਦਾ ਹੀ ਨਹੀਂ ਹੈ ਤੁੱਕੇ ਜੀ ਟੱਚ ਕੁਝ ਨਹੀਂ ਕਰਦੇ ਇਸ ਕਰੇ ਸ਼ਾਂਤੀ ਹੁੰਦੀ ਹੈ ਸ਼ਾਂਤੀ ਦੇ ਵਿੱਚ ਜਦ ਅਸੀਂ ਨਾਮ ਜਪਦੇ ਹਾਂ ਫੇ ਸਾਨੂੰ ਨਾਮ ਦੀ ਧੁਨ ਸੁਣਨ ਲੱਗ ਜਾਂਦੀ ਹੈ ਅੰਦਰੋਂ ਹੀ ਹੁਣ ਨਹੀਂ ਸੁਣਦੀ ਬੈਠ ਕੇ ਸੁਣ ਕੇ ਦੇਖੋ ਬਿਲਕੁਲ ਨਹੀਂ ਸੁਣਦੀ ਇਕਾਗਰ ਚਿਤ ਹੋ ਕੇ ਜਦ ਬੈਠੋਗੇ ਇਕਾਤ ਵਿੱਚ ਬੈਠੋਗੇ ਅਮਰਤ ਵਲੇ ਬੈਠੋਗੇ ਉਸ ਵਲੇ ਨਾਮ ਧੁਨ ਸੁਣੇਗੀ ਜਦ ਉਹਦੇ ਵਿੱਚ ਧਿਆਨ ਹੋਏਗਾ ਧਨਵੇਂ ਧਿਆਨ ਧਿਆਨਵੇਂ ਜਾਣਿਆ ਗੁਰਮੁਖ ਕਤਕਾਨ